ਵੈਦ ਉਹ ਹੁੰਦਾ ਜਿਹੜਾ ਲੋਕਾਂ ਦਾ ਦੁੱਖ ਦਰਦ ਦੂਰ ਕਰੇ, ਉਹਨਾਂ ਦੀ ਗੱਲਬਾਤ ਸੁਣੇ ਤੇ ਗੁਪਤ ਰੱਖੇ। ਕਿਰਪਾ ਸਾਰੀ ਸੱਚੇ ਪਾਤਸ਼ਾਹ ਦੀ ਨੇ, ਉਹਨਾਂ ਦੀ ਕਲਾ ਵਰਤਦੀ ਆ। ਦਾਸ ਦੇ ਪੱਲੇ ਕੁਛ ਨਹੀਂ ਹੈਗਾ, ਦਾਸ ਤੇ ਉਸ ਦਰ ਘਰ ਦਾ ਕੂਕਰ ਹੈ। ਤੇ ਇਹ ਖਰਲ ਬਹੁਤ ਕੀਮਤੀ ਸਾਡੇ ਵਾਸਤੇ, ਤੇ ਕੋਈ ਸਾਨੂੰ ਅੱਜ ਕਰੋੜ ਰੁਪਈਆ ਦੇਵੇ, ਖਰਲ ਤਾਂ ਵੀ ਨਹੀਂ ਦੇ ਸਕਦੇ। ਇਹ ਜਿਸ ਪੱਥਰ 'ਚੋਂ ਤਾਂਬਾ ਨਿਕਲਦਾ, ਉਸ ਪੱਥਰ ਦਾ ਖਰਲ ਆ। ਇਹਦੇ 'ਚ ਦਵਾਈ ਬਣਾਉਣ ਦੇ ਬਹੁਤ ਵਧੀਆ ਗੁਣ ਨੇ, ਕਿਉਂਕਿ ਤਾਂਬੇ ਦੀ ਪੁੱਠ ਲੱਗਦੀ ਰਹਿੰਦੀ ਦਵਾਈ ਦੇ ਨਾਲ। ਜਿਸ ਤਰ੍ਹਾਂ ਦਾ ਭੈਣ ਭਰਾ ਨੂੰ ਕੋਈ ਬਿਮਾਰੀ ਹੁੰਦੀ ਆ, ਸਰੀਰਕ ਬਿਮਾਰੀ, ਉਸ ਤਰ੍ਹਾਂ ਦੇ ਨਾਲ ਆਪਾਂ ਉਹਨੂੰ ਨੁਸਖਾ ਤਿਆਰ ਕਰਕੇ ਉਸੇ ਵੇਲੇ ਬਣਾ ਕੇ ਦਿੰਦੇ ਆ। ਕੁਛ 20 ਕੁ ਸਾਲ ਤਾਂ ਮੈਨੂੰ ਵੀ ਹੋ ਗਏ ਜੀ ਸੇਵਾ ਕਰਦਿਆਂ ਨੂੰ। ਜੀ। ਮਹਾਰਾਜ, ਅਸੀਂ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਹਿੰਦੇ ਕਿ ਸਾਡੇ ਕੋਲੋਂ ਦਵਾਈ ਲਓ। ਜਿਹੜਾ ਰੀਨਲ ਕੇਸਰ ਹੈ ਜੀ, ਉਹਦੀ ਪਛਾਣ ਮੈਂ ਆਪ ਜੀ ਨੂੰ ਇਹ ਦੱਸਣੀ ਚਾਹੂੰਗਾ, ਕਿਉਂਕਿ ਇਹ ਪੱਤੇ ਦੇ ਵਿੱਚੋਂ ਨਿਕਲਦਾ। ਇਹਦੇ ਵਿੱਚ ਤੁਸੀਂ ਗੌਰ ਨਾਲ ਦੇਖੋਗੇ ਨਾ, ਇਹਦਾ ਸਿਰਾ ਮੋਟਾ ਹੁੰਦਾ ਤੇ ਪੂਛ ਪਤਲੀ ਹੁੰਦੀ।
ਤਰਨਤਾਰਨ ਦੇ ਲਾਲ ਸਿੰਘ ਪੰਸਾਰੀ ਉਹਨਾਂ ਦੀ ਦੁਕਾਨ ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਅਜਿਹੀਆਂ ਵੇਖਦੇ ਹੋ ਕਿ ਜਿਸ ਦੇ ਵਿੱਚ 15 ਦਿਨਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ, ਖਾਸ ਕਰ ਸੈਕਸ਼ੂਅਲ ਪ੍ਰੋਬਲਮ ਨੂੰ ਲੈ ਕੇ ਜਿਹੜਾ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹੈ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਤੇ ਉਸ ਤੇ ਵੀ ਆਪਾਂ ਗੱਲਬਾਤ ਜਿਹੜੀ ਹੈ ਇਹਨਾਂ ਨਾਲ ਜ਼ਰੂਰ ਕਰਾਂਗੇ। ਪਿਛਲੀਆਂ ਚਾਰ ਪੀੜ੍ਹੀਆਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਤਸਵੀਰਾਂ ਦੇ ਵਿੱਚ ਤੁਸੀਂ ਲਗਭਗ 100-100, 150-150 ਸਾਲ ਪੁਰਾਣੀਆਂ ਪੁਸਤਕਾਂ, ਤਸਵੀਰਾਂ ਦੇ ਵਿੱਚ ਤੁਸੀਂ ਦਵਾਈਆਂ ਪੀਸਣ ਵਾਲੇ ਖਰਲ ਵੇਖ ਰਹੇ ਹੋਵੋਗੇ ਅਤੇ ਭਾਈ ਉਹਨਾਂ ਦੇ ਟੇਬਲ ਤੇ ਸਜੀਆਂ ਵੀ ਦਵਾਈਆਂ ਤੁਸੀਂ ਵੇਖ ਰਹੇ ਹੋਵੋਗੇ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਕਿਹੜੀ ਗੱਲ ਹੈ ਜਿਹੜੀ ਸਮਾਜ ਦੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦੇ ਆ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਨਾਲ ਠੱਗੀ ਮਾਰਨ ਵਾਲਿਆਂ ਤੋਂ ਤੁਸੀਂ ਕਿਵੇਂ ਬਚਣਾ। ਮੇਰੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ ਪਿਛਲੀਆਂ ਚਾਰ ਪੀੜ੍ਹੀਆਂ ਤੋਂ। ਜੀ ਹਾਂ, ਤਖਤ ਸ੍ਰੀ ਨੰਦੇੜ ਸਾਹਿਬ ਦੇ ਜਿਹੜੇ 25ਵੇਂ ਜਥੇਦਾਰ ਸੀ, ਇਸ ਪਰਿਵਾਰ ਦੇ ਵਿੱਚੋਂ ਸੀ, ਤਾਂ ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ। ਤਰਨਤਾਰਨ ਦੇ ਸ੍ਰੀ ਦਰਬਾਰ ਸਾਹਿਬ ਮਹਾਰਾਜ ਸ੍ਰੀ ਗੁਰੂ ਅਰਜਨ ਸਾਹਿਬ ਉਹਨਾਂ ਦੀ ਧਰਤੀ ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਬਿਲਕੁਲ ਨਜ਼ਦੀਕ ਹੀ ਜਿਹੜਾ ਅੱਗੇ ਜਾ ਕੇ ਦੁਕਾਨ ਹੈ ਲਾਲ ਸਿੰਘ ਪੰਸਾਰੀ ਉਹਨਾਂ ਦੀ, ਤੇ ਸਾਡੇ ਨਾਲ ਬਣੇ। ਭਾਜੀ, ਮੈਂ ਚਾਹਾਂਗਾ ਗੱਲਾਂ ਬਾਤਾਂ ਆਪਾਂ ਬਾਅਦ ਵਿੱਚ ਕਰਾਂਗੇ। ਆਹ ਟੇਬਲ ਤੁਸੀਂ ਵੀ ਦਵਾਈਆਂ ਨਾਲ ਭਰਿਆ ਹੈ, ਕਿਤੇ ਲੋਕਾਂ ਦੇ ਨਾਲ ਤੁਸੀਂ ਵੀ ਕੋਈ ਅਜਿਹਾ ਵਾਅਦਾ ਤਾਂ ਨਹੀਂ ਕਰਨਾ ਕਿ 15 ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਘੋੜੇ ਵਰਗਾ ਕਰ ਦਾਂਗੇ ਤੇ ਨੌਜਵਾਨ ਮੁੰਡੇ ਤੁਹਾਡੇ ਕੋਲ ਜਿਹੜਾ ਲੜੀ ਬੰਨ੍ਹ ਕੇ ਤੁਰੇ ਆਉਣ ਵੀ ਬੱਲੇ ਬੱਲੇ ਵੀ ਕਿਆ ਬਾਤ ਹੈ ਜੀ, ਪੰਸਾਰੀ ਨੇ ਤਾਂ ਬਹੁਤ ਵਧੀਆ ਜੀ ਗੱਲ ਕਹਿ ਤੀ।
ਸਭ ਤੋਂ ਪਹਿਲਾਂ ਜੀ ਗੁਰੂ ਮਹਾਰਾਜ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਇਦਾਂ ਦਾ ਕੋਈ ਦਾਅਵਾ ਅਸੀਂ ਨਹੀਂ ਕਰਦੇ ਜੀ। ਤੇ ਨਾ ਹੀ ਸਾਡੇ ਪਰਿਵਾਰ ਚਾਰ ਪੀੜ੍ਹੀਆਂ ਤੋਂ ਸੇਵਾ ਕਰਦਾ, ਨਾ ਕਦੀ ਸਾਨੂੰ ਇਦਾਂ ਦੇ ਦਾਅਵਾ ਕਰਨ ਦੀ ਲੋੜ ਪਈ। ਝੂਠੇ ਵਾਅਦੇ ਜਿਹੜੇ ਆ, ਉਹਦੇ ਨਾਲ ਝੂਠੀ ਉਮੀਦ ਜਗਾ ਕੇ ਕਿਸੇ ਦੇ ਮਨ ਦੇ ਨਾਲ ਖੇਡਣਾ ਸਭ ਤੋਂ ਵੱਡਾ ਗੁਨਾਹ ਵਾ। ਜੀ। ਤੇ ਅੱਜ ਸੋਸ਼ਲ ਮੀਡੀਆ ਤੇ ਜੋ ਵੀ ਇਹ ਗੁਨਾਹ ਲੋਕ ਕਰ ਰਹੇ ਨੇ, ਇਹਦੇ ਵਿੱਚ ਲੋਕਾਂ ਦਾ, ਬੱਚਿਆਂ ਦਾ ਬਹੁਤ ਹੀ ਵੱਡਾ ਘਾਣ ਹੋ ਰਿਹਾ ਵਾ। ਜੀ। ਸੋ ਇਦਾਂ ਦਾ ਕੋਈ ਦਾਅਵਾ, ਕੋਈ ਵਾਅਦਾ ਸਾਡੀ ਦੁਕਾਨ ਦੁਆਰਾ ਨਹੀਂ ਕੀਤਾ ਜਾਂਦਾ, ਨਾ ਸਾਡੇ ਪਰਿਵਾਰ ਵੱਲੋਂ ਕੀਤਾ ਜਾਂਦਾ ਇਦਾਂ ਦਾ।
ਜੀ, ਮੈਂ ਚਾਹਾਂਗਾ ਕੋਈ ਲੰਮੀ ਗੱਲ ਇਹ ਕੀਤੀ ਜਾਵੇ ਕਿ ਜਿਸ ਨੂੰ ਲੈ ਕੇ ਤੁਸੀਂ ਅੱਜ ਲੋਕਾਂ ਸਾਹਮਣੇ, ਸੋਸ਼ਲ ਮੀਡੀਆ ਸਾਹਮਣੇ ਆਏ, ਕੀ ਤੁਸੀਂ ਵੇਖਦੇ ਹੋ, ਕੀ ਮਹਿਸੂਸ ਕਰਦੇ ਹੋ ਵੀਡੀਓ ਨੂੰ ਵੇਖ ਕੇ, ਤੇ ਕਿੰਨਾ ਕੁ ਫਿਰ ਉਹ ਮਨ ਨੂੰ ਦੁੱਖ ਹੁੰਦਾ ਕਿ ਇਸ ਤਰ੍ਹਾਂ ਹੋ ਸਕਦਾ ਜਾਂ ਨਹੀਂ ਆਯੁਰਵੈਦਿਕ ਦੇ ਵਿੱਚ?
ਸਭ ਤੋਂ ਪਹਿਲੀ ਗੱਲ ਤਾਂ ਜਦੋਂ ਜੀ ਆਪਾਂ ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਯੂਟਿਊਬ ਖੋਲ੍ਹਦੇ ਹਾਂ, ਉਹਦੇ ਤੇ ਇੰਨਾ ਜ਼ਿਆਦਾ ਗੰਦ ਆ, ਮੈਂ ਤੇ ਇੱਕ ਗੱਲ ਤੋਂ ਹੈਰਾਨ ਆ ਤੇ ਪਰੇਸ਼ਾਨ ਆ। ਮੈਂ ਖੁਦ ਇੱਕ ਧੀ ਦਾ ਪਿਓ ਆ, ਮੇਰੀਆਂ ਵੀ ਭੈਣਾਂ ਨੇ, ਬੱਚੀਆਂ ਛੋਟੀਆਂ ਸਾਰੀਆਂ ਭੈਣਾਂ ਨੇ, ਕਿ ਜਿੰਨਾ ਉਹ ਗੰਦ ਬੋਲਦੇ ਨੇ, ਕਿ ਉਹ ਵੀਡੀਓ ਆਪਣੇ ਪਰਿਵਾਰ ਦੇ ਵਿੱਚ ਸ਼ਾਮ ਨੂੰ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਰੋਟੀ ਅੱਖਾਂ ਨਾਲ ਅੱਖਾਂ ਕਿੱਦਾਂ ਮਿਲਾਉਂਦੇ ਹੋਣਗੇ ਕਿ ਇੱਦਾਂ ਮੈਂ ਕਰ ਦੂੰ, ਮੈਂ 8 ਇੰਚ ਕਰ ਦੂੰ, 10 ਇੰਚ, ਕਿੱਦਾਂ ਨਹੀਂ ਹੋ ਸਕਦਾ ਵੀਰ ਜੀ। ਇਹ ਸਭ ਝੂਠੇ ਦਾਅਵੇ ਨੇ, ਕੁਛ ਨਹੀਂ ਇੱਦਾਂ ਦਾ ਹੁੰਦਾ ਹੁੰਦਾ। ਇਹ ਸਿਰਫ ਤੁਹਾਡੇ ਕੋਲ ਪੈਸੇ ਲੈਣ ਦੇ ਕਰਕੇ ਗੰਦ ਬੋਲਦੇ ਨੇ, ਬੇਸ਼ਰਮ ਹੋ ਚੁੱਕੇ ਨੇ ਲੋਕ। ਮੈਂ ਤੇ ਇਹਨਾਂ ਲੋਕਾਂ ਨੂੰ ਬਹੁਤਾ ਚੰਗਾ ਵੈਦ ਮੰਨਦਾ ਹੀ ਨਹੀਂ, ਕਿਉਂਕਿ ਵੈਦ ਉਹ ਹੁੰਦਾ ਜਿਹੜਾ ਲੋਕਾਂ ਦਾ ਦੁੱਖ ਦਰਦ ਦੂਰ ਕਰੇ, ਉਹਨਾਂ ਦੀ ਗੱਲਬਾਤ ਸੁਣੇ ਤੇ ਗੁਪਤ ਰੱਖੇ। ਇਹ ਤਾਂ ਲੋਕ ਉਹਨਾਂ ਨੂੰ ਸਗੋਂ ਸੋਸ਼ਲ ਮੀਡੀਆ ਤੇ ਭੰਡੀ ਜਾਂਦੇ ਨੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਇੱਦਾਂ ਦਾ ਕੁਛ ਨਹੀਂ ਕਦੀ ਵੀ ਹੋ ਸਕਦਾ ਵੀਰ ਜੀ, ਇਹ ਸਭ ਤੋਂ ਸਭ ਫਰਾਡ ਆ।
ਜੀ, ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ 15 ਦਿਨ ਦਵਾਈ ਖਾਓ, ਕੋਈ ਤੇਲ ਲਗਾਓ, ਕਿਵੇਂ ਵੇਖਦੇ ਕਿ ਇਹ ਵਾਕਈ ਇਹ ਚੀਜ਼ ਹੈ ਜਾਂ ਨਹੀਂ ਜੀ?
ਵੀਰ ਜੀ, ਇਹ ਚੀਜ਼ਾਂ ਹੁੰਦੀਆਂ, ਦਵਾਈਆਂ ਜਿਹੜੀਆਂ ਹੁੰਦੀਆਂ ਨੇ, ਅਸਲ 'ਚ ਇੱਕ ਦਵਾਈਆਂ ਦਾ ਕੰਮ ਕੁਛ ਹੁੰਦਾ, ਪਰ ਜਿੱਦਾਂ ਦਾ ਇਹ ਬਕਵਾਸ ਜਾਂ ਝੂਠ ਬੋਲਦੇ, ਇੱਦਾਂ ਦਾ ਕੋਈ ਕੰਮ ਨਹੀਂ ਹੁੰਦਾ। ਕੰਮ ਦਵਾਈਆਂ ਦਾ ਇਹ ਹੁੰਦਾ ਵਾ ਕਿ ਜਿਸ ਨੂੰ ਕੱਲੀ, ਮੈਨੂੰ ਇੱਕ ਬੇਨਤੀ ਪਹਿਲਾਂ ਦੱਸੋ, ਅੱਜ ਸੋਸ਼ਲ ਮੀਡੀਆ 'ਤੇ ਸਿਰਫ ਇੱਕ ਸੈਕਸ ਦਾ ਹੀ ਰੌਲਾ ਪਿਆ, ਬਾਕੀ ਸਰੀਰ 'ਚ ਕੋਈ ਰੋਗ ਹੀ ਨਹੀਂ ਗਾ। ਸਾਰੇ ਵੈਦ ਕਿਸੇ ਹੋਰ ਰੋਗ ਦੀ ਗੱਲ ਕਰਦੇ ਹੀ ਨਹੀਂ ਆ। ਸਿਰਫ ਤੇ ਸਿਰਫ ਇੱਕ ਸੈਕਸ ਹੀ ਰਹਿ ਗਿਆ, ਲਿੰਗ ਵਧਾਓ, ਜੇ ਕਰੋ, ਉਹ ਕਰੋ, ਬਹੁਤ ਜ਼ਿਆਦਾ ਬਕਵਾਸ ਆ, ਇੱਦਾਂ ਦਾ ਕੁਛ ਨਹੀਂ ਹੁੰਦਾ। ਦਵਾਈਆਂ ਕੰਮ ਕਰਦੀਆਂ ਨੇ, ਜਿਨ੍ਹਾਂ ਨੂੰ ਕੋਈ ਥੋੜ੍ਹੀ ਬਹੁਤੀ ਕਮਜ਼ੋਰੀ ਹੁੰਦੀ ਆ, ਉਹ ਦਵਾਈ ਦਿੱਤਿਆਂ ਹੌਲੀ ਹੌਲੀ ਠੀਕ ਹੋ ਜਾਂਦੀ ਆ। ਜੀ। ਇੱਦਾਂ ਦਾ ਕੁਛ ਨਹੀਂ ਹੁੰਦਾ ਵੀਰ ਜੀ।
ਇਸ ਚੀਜ਼ ਨੂੰ ਲੈ ਕੇ ਜਿਹੜੇ ਨੌਜਵਾਨ ਬਹੁਤ ਜ਼ਿਆਦਾ ਜਿਹੜਾ ਹੈ ਉਹ ਮਨ ਤੇ ਜਿਹੜੇ ਟੈਨਸ਼ਨ ਲੈ ਜਾਂਦੇ ਨੇ, ਉਹਨਾਂ ਦੇ ਲਈ ਕੀ?
ਵੇਖੋ ਜੀ, ਉਹ ਸਭ ਤੋਂ ਪਹਿਲਾਂ ਤਾਂ ਨੌਜਵਾਨਾਂ ਦੇ ਅੱਜ ਹੱਥਾਂ ਦੇ, ਹਰੇਕ ਬੱਚੇ ਦੇ ਹੱਥ 'ਚ ਫੋਨ ਆ। ਉਹ 10 ਸਾਲ ਤੋਂ ਲੈ ਕੇ ਉੱਪਰ ਵਾਲੇ ਬੱਚਿਆਂ ਦੇ ਫੋਨ ਆ। ਫੋਨ ਤੋਂ ਉਹ ਚੀਜ਼ਾਂ, ਇਹ ਗਲਤ ਮਲਤ ਵੀਡੀਓ ਦੇਖਦੇ ਨੇ, ਉਹ ਤਾਂ ਐਡਿਟ ਕੀਤੀਆਂ ਹੁੰਦੀਆਂ ਨੇ। ਪੱਤਰਕਾਰ ਸਾਹਿਬ, ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਜੋ, ਪਰ ਬੱਚਿਆਂ ਨੂੰ ਨਹੀਂ ਪਤਾ। ਜੀ। ਪਰ ਉਹ ਜਦੋਂ ਉਹ ਚੀਜ਼ ਵੇਖਦਾ ਵਾ, ਫਿਰ ਉਹ ਸੋਸ਼ਲ ਮੀਡੀਆ ਤੇ ਇਹਨਾਂ ਚੀਜ਼ਾਂ ਦੀ ਵੀਡੀਓ ਵੇਖਦਾ ਵਾ ਇੱਦਾਂ ਦੀਆਂ, ਜੀ। ਤੇ ਉਹ ਬੱਚਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ। ਜੀ। ਉਹ ਸੋਚਦਾ ਸ਼ਾਇਦ ਮੈਂ ਬਿਮਾਰ ਹਾਂ, ਮਾਨਸਿਕ ਤੌਰ ਤੇ ਬਿਮਾਰ ਹੋ ਜਾਂਦਾ, ਜਦ ਕਿ ਉਹ ਸਰੀਰਕ ਤੌਰ ਤੇ ਬਿਮਾਰ ਨਹੀਂ ਹੁੰਦਾ। ਜੀ। ਉਹ ਮਾਨਸਿਕ ਤੌਰ ਤੇ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਜਾਂਦਾ, ਜਿਹੜਾ ਕਿ ਉਹਦੀ ਪਰਫਾਰਮੈਂਸ ਬਿਲਕੁਲ ਜ਼ੀਰੋ ਕਰ ਦਿੰਦੀ, ਕਿਉਂਕਿ ਜਿਹੜਾ ਡਰ ਆ ਨਾ, ਇਹ ਬੰਦੇ ਨੂੰ ਬਹੁਤ ਜ਼ਿਆਦਾ ਹੀ ਅੰਦਰ ਅੰਦਰ ਖਾ ਜਾਂਦਾ।
ਜੀ, ਮੈਂ ਚਾਹਾਂਗਾ ਆਪਣੇ ਬਾਰੇ ਹੁਣ ਜ਼ਰੂਰ ਜਿਹੜਾ ਸਾਡੇ ਦਰਸ਼ਕਾਂ ਨੂੰ ਦੱਸਿਓ, ਕਿਉਂਕਿ ਤਸਵੀਰਾਂ ਦੇ ਵਿੱਚ ਜਿਹੜੇ ਦਰਸ਼ਕ ਨੇ ਉਹ ਪੁਰਾਣੇ ਖਰਲ ਵੇਖ ਰਹੇ ਨੇ, ਉਹਨਾਂ ਬਾਰੇ ਵੀ ਪੁਰਾਣੀਆਂ ਕਿਤਾਬਾਂ ਦੇਖ ਰਹੇ ਨੇ, ਇਹ ਤਸਵੀਰਾਂ ਵੇਖ ਰਹੇ ਨੇ। ਤੁਸੀਂ ਇਹ ਆਪਣੇ ਬਾਰੇ ਵੀ ਜ਼ਰੂਰ ਦੱਸਿਓ ਤੇ ਤੁਸੀਂ ਅੱਜ ਤੱਕ ਜਿੰਨੀਆਂ ਵੀ ਦਵਾਈਆਂ ਤੁਹਾਡੇ ਕੋਲ ਨੇ, ਜਿੰਨੇ ਵੀ ਨੁਕਤੇ ਤੁਹਾਡੇ ਕੋਲ ਨੇ, ਤੁਸੀਂ ਕੋਈ ਦਾਅਵਾ ਕਰਦੇ ਹੋ ਕਿ ਇਹ ਵਾਕਈ ਵੀ ਠੀਕ ਹੋਊਗਾ?
ਨਹੀਂ ਜੀ, ਨਹੀਂ, ਮੈਂ ਕੋਈ ਦਾਅਵਾ ਨਹੀਂ ਕਰਦਾ ਜੀ। ਦਾਸ ਦਵਾਈ ਕਰਦਾ ਵਾ ਤੇ ਦੁਆ ਕਰਦਾ ਵਾ, ਅਰਦਾਸ ਕਰਦਾ, ਬਾਕੀ ਗੁਰੂ ਅਰਜਨ ਸਾਹਿਬ ਕਿਰਪਾ ਕਰਦੇ ਨੇ। ਜੀ। ਕਿਰਪਾ ਸਾਰੀ ਸੱਚੇ ਪਾਤਸ਼ਾਹ ਦੀ ਨੇ, ਉਹਨਾਂ ਦੀ ਕਲਾ ਵਰਤਦੀ ਆ, ਦਾਸ ਦੇ ਪੱਲੇ ਕੁਛ ਨਹੀਂ ਹੈਗਾ, ਦਾਸ ਤੇ ਉਸ ਦਰ ਘਰ ਦਾ ਕੂਕਰ ਆ ਜੀ।
ਜਿਹੜੇ ਬਾਕੀ ਦਾਅਵੇ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜੀ ਉਹਨਾਂ ਨੂੰ ਇਹੋ ਹੀ ਕਹਾਂਗਾ, ਤੁਸੀਂ ਵੀ ਸਾਡੇ ਭਰਾ ਜੋ, ਪਰ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ ਕਿ ਬੱਚੇ ਕਿ ਥੋੜ੍ਹੇ ਜਿਹੇ ਪੈਸੇ ਕਮਾਉਣ ਦੀ ਖਾਤਰ ਕਿਸੇ ਦੀ ਜੀਵਨ ਦਾ ਭਵਿੱਖ ਖਰਾਬ ਨਾ ਕਰੋ। ਜੀ। ਪਹਿਲਾਂ ਇਹ ਗੱਲ ਦਾ ਮੈਂ ਤਾਂ ਉਹਨਾਂ ਨੂੰ ਪੁੱਛੂੰ, ਜਿਹੜਾ ਕਹਿੰਦਾ ਜੀ 8 ਇੰਚ ਕਰ ਦੂੰ, ਮੈਂ 10 ਇੰਚ ਕਰ ਦੂੰ, ਉਹ ਮੈਨੂੰ ਇਹ ਗੱਲ ਦੱਸੇ ਕਿ ਤੇਰੀ ਧੀ ਦੇ ਨਾਲ ਵੀ ਕਿਸੇ ਦਾ ਵਿਆਹ ਹੋਣਾ ਵਾ ਮੁੰਡੇ ਦਾ, ਤੂੰ ਉਹਨੂੰ ਵੀ, ਆਪਣੇ ਜਵਾਈ ਨੂੰ ਵੀ ਇਹ ਦਵਾਈ ਦੇਊਂਗਾ ਕੱਲ੍ਹ ਨੂੰ? ਜੀ। ਇਹ ਕਿੱਡੀ ਕੁ ਬੇਸ਼ਰਮੀ ਫੜੀ ਲੋਕਾਂ ਨੇ ਕਿ ਸਿੱਖ ਕੌਮ ਨੂੰ ਕਿੱਥੋਂ ਦੀ ਕਿੱਥੇ ਲੈ ਕੇ ਜਾ ਰਹੇ ਨੇ। ਜੀ। ਮੈਂ ਤਾਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਅਪੀਲ ਵੀ ਕਰੂੰਗਾ ਤੇ ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਇਹਨਾਂ ਚੀਜ਼ਾਂ ਦੇ ਝੂਠੇ ਦਾਅਵੇ ਕਰਕੇ ਬੱਚਿਆਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਜੀ। ਕਿਉਂਕਿ ਵਿਆਹਤਾ ਜੀਵਨ ਜਿਹੜਾ ਵਾ ਉਹ ਕਰ, ਠੀਕ ਆ ਜੀ, ਸੰਗ ਵੀ ਕਰਦੇ ਆ, ਬੱਚੇ ਪੈਦਾ ਵੀ ਹੁੰਦੇ, ਸਾਰਾ ਕੁਝ ਹੁੰਦਾ, ਪਰ ਇੱਦਾਂ ਦਾ ਕੁਝ ਨਹੀਂ ਹੁੰਦਾ ਜਿੱਦਾਂ ਦੇ ਦਾਅਵੇ ਕਰਦੇ ਆ। ਫਿਰ ਇੱਕ ਗੱਲ ਪੱਤਰਕਾਰ ਸਾਹਿਬ ਇਹ ਦੱਸੋ, ਸਿਰਫ ਥੋੜ੍ਹੇ ਜਿਹੇ ਵੈਦ ਗਿਣਤੀ ਦੇ ਵਿੱਚ ਉਂਗਲਾਂ ਤੇ ਗਿਣਨ ਵਾਲੇ ਸੋਸ਼ਲ ਮੀਡੀਆ ਤੇ ਆ, ਅੱਜ ਤੱਕ ਕਿਸੇ ਐਲੋਪੈਥੀ ਵਾਲੇ ਡਾਕਟਰ ਨੇ ਇਹ ਦਾਅਵਾ ਕੀਤਾ?
ਨਾ ਜੀ।
ਉਹ ਕੀ ਗੱਲ, ਐਲੋਪੈਥਿਕ ਸਾਇੰਸ ਜਿਹੜੀ ਉਹ ਬਹੁਤ ਐਡਵਾਂਸ ਨਹੀਂ ਹੈ? ਜੀ। ਜਿਹੜੇ ਬਾਹਰਲੇ ਦੇਸ਼ਾਂ ਕੰਟਰੀਆਂ ਦੀ ਸਾਇੰਸ ਉਹ ਆਪਣੇ ਨਾਲੋਂ ਕਿਤੇ ਐਡਵਾਂਸ ਆ, ਕਿਤੇ ਮੈਡੀਕਲ ਇਲਾਜ ਉਹਨਾਂ ਦੀ ਸਹੂਲਤਾਂ ਵਧੀਆ ਨੇ। ਉਹ ਉਹਨਾਂ ਦੇ ਵਿੱਚ ਅੱਜ ਤੱਕ ਇੱਦਾਂ ਦੇ ਵਾਅਦੇ ਜਾਂ ਦਾਅਵੇ ਕਿਉਂ ਨਹੀਂ ਹੁੰਦੇ? ਜੀ। ਇਹਦਾ ਮਤਲਬ ਸਿਰਫ ਤੇ ਸਿਰਫ ਇਹ ਤੁਹਾਨੂੰ ਗੁੰਮਰਾਹ ਕਰਕੇ ਪੈਸੇ ਖਾਣ ਦਾ, ਪੈਸੇ ਲੁੱਟ ਖਸੁੱਟ ਦਾ ਕੰਮ ਬਣਾਇਆ ਹੋਇਆ ਇਹਨਾਂ ਨੇ। ਜੀ। ਫਿਰ ਮਹਾਰਾਜ ਜੀ, ਜਿਹੜਾ ਬੰਦਾ ਇਹ, ਮੈਂ ਇੱਕ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ, ਜਿਹੜਾ ਕਹਿੰਦਾ ਜੀ ਮੈਂ ਕੈਪਸੂਲ ਦਿੰਨਾ ਜੀ, ਇਹਦੇ ਨਾਲ ਤੁਸੀਂ ਇਹ ਕਰ ਦੋਗੇ, ਉਹ ਕਰ ਦੋਗੇ। ਭਾਜੀ ਠੀਕ ਆ, ਉਹਦੇ 'ਚ ਤੁਸੀਂ ਪਾਉਣੀ ਤੇ ਫਿਰ ਇਹਨਾਂ ਨੇ ਘੋਲ ਮੋਲ ਕੇ ਅੰਗਰੇਜ਼ੀ ਦਵਾਈ ਹੈ ਨਾ। ਮੈਂ ਕਹਿੰਦਾ ਜੀ ਉਹਨੂੰ ਕੋਈ ਜੇ ਉਹ 100, 500 ਰੁਪਏ ਦੀ ਖੁਰਾਕ ਦਿੰਦਾ, ਆਪਾਂ 5000 ਰੁਪਏ ਦੇਣ ਨੂੰ ਤਿਆਰ ਆ। ਕਿ ਸਾਡੇ ਸਾਹਮਣੇ ਜੜੀ ਬੂਟੀਆਂ ਲਵੇ ਤੇ ਦਵਾਈ ਬਣਾ ਕੇ ਦੇਵੇ, ਵਾਕਈ ਉਹ ਦਵਾਈ ਜੇ ਰਿਜ਼ਲਟ ਦੇਵੇ ਤੇ ਫਿਰ ਮੇਰੇ ਨਾਲ ਗੱਲ ਕਰੋ। ਆਯੁਰਵੈਦਿਕ ਦੇ ਵਿੱਚ ਕੋਈ ਵੀ ਇੱਦਾਂ ਦੀ ਦਵਾਈ ਨਹੀਂ ਹੁੰਦੀ, ਮੈਂ ਪੱਤਰਕਾਰ ਸਾਹਿਬ, ਜਿਹੜੀ ਕਿ ਇੰਸਟੈਂਟ ਰਿਜ਼ਲਟ ਦੇਵੇ। ਦਵਾਈ ਕੰਮ ਆਯੁਰਵੈਦ ਹਮੇਸ਼ਾ 3 ਦਿਨ ਤੋਂ ਬਾਅਦ ਕਰਦੀ ਹੈ ਜੀ, ਸ਼ੁਰੂ ਕਰਦੀ, ਸ਼ੁਰੂ ਕਰਦੀ।
ਸ਼ੁਰੂ ਕਰਦੀ ਹੈ।
ਕਿਉਂਕਿ ਜ਼ਹਿਰ ਤਾਂ ਹੈ ਨਹੀਂ, ਜਿਹੜਾ ਸੱਪ ਥੋੜ੍ਹੀ ਲੜ ਚੱਲਾ ਕਿ ਉਹਨੇ ਜ਼ਹਿਰ ਨਾਲ ਮਰ ਜਾਣਾ। ਦਵਾਈ ਜਾਊਗੀ, ਖੂਨ 'ਚ ਘੁਲੇਗੀ, ਹੌਲੀ ਹੌਲੀ ਕਰਕੇ ਅਸਰ ਕਰੇਗੀ, ਫਿਰ ਜਾ ਕੇ ਮਹਾਰਾਜ ਜੀ ਇਹ ਹੁੰਦਾ ਕੰਮ। ਏਡੀ ਜਲਦੀ ਕੁਛ ਨਹੀਂ ਹੁੰਦਾ।
ਆਪਣੇ ਬਾਰੇ ਵੀ ਜ਼ਰੂਰ ਦੱਸੋ ਜੀ।
ਮੈਂ ਜੀ ਗੁਰੂ ਘਰ ਦਾ ਦਾਸ ਵੈਦ ਗੁਰਪ੍ਰੀਤ ਸਿੰਘ, ਸੁਪੁੱਤਰ ਸਰਦਾਰ ਹਰਭਜਨ ਸਿੰਘ ਜੀ ਵੈਦ, ਮੇਰੇ ਦਾਦਾ ਜੀ ਬਾਬਾ ਲਾਲ ਸਿੰਘ ਜੀ ਵੈਦ ਤੇ ਸਾਡੇ ਵੱਡੇ ਬਾਪੂ ਜੀ ਬਾਬਾ ਹੀਰਾ ਸਿੰਘ ਜੀ, ਜਿਹੜੇ ਜੀ 25ਵੇਂ ਜਥੇਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਸੱਚਖੰਡ ਸਾਹਿਬ ਜੀ ਦੇ, ਉਹਨਾਂ ਦਾ ਸਭ ਤੋਂ ਲੰਮਾ ਕਾਰਜਕਾਲ ਉੱਥੇ ਆ ਜੀ। ਉਹਨਾਂ ਨੇ ਲਗਭਗ ਜੀ 45 ਸਾਲ ਤੋਂ ਪਲੱਸ ਆਪਣੀ ਸੇਵਾ ਜਿਹੜੀ ਉੱਥੇ ਦਿੱਤੀ ਹੈ ਜੀ। ਤੇ ਬੜੀ ਪਰਮਾਤਮਾ ਦੀ ਕਿਰਪਾ ਵਾ ਤੇ ਉਹਨਾਂ ਤੋਂ ਹੀ ਸਾਡੇ ਦਾਦਾ ਜੀ ਨੂੰ ਪ੍ਰੇਰਨਾ ਦਿੱਤੀ ਉਹਨਾਂ ਨੇ, ਬਾਪੂ ਜੀ ਨੇ ਵੱਡਿਆਂ ਨੇ। ਇਹ ਖਰਲ ਜਿਹੜਾ ਜੀ ਆਪ ਜੀ ਦੇਖ ਰਹੇ ਹੋ ਜੀ, ਇਹ ਬਾਬਾ ਹੀਰਾ ਸੋਹਣ ਜੀ ਦਾ ਖਰਲ ਆ। ਇਹ ਖਰਲ ਇਹ ਉਹਨਾਂ ਨੇ ਉਹਨਾਂ ਨੂੰ ਆਸ਼ੀਰਵਾਦ ਦੇ ਤੌਰ ਤੇ ਦਿੱਤਾ, ਜਿਹੜਾ ਅਸੀਂ ਅੱਜ ਤੱਕ ਬਿਲਕੁਲ ਆਪਣੀ ਜਾਨ ਵਾਂਗੂ ਸਾਂਭ ਕੇ ਰੱਖਿਆ।
ਕਿਆ ਬਾਤ ਹੈ ਜੀ, ਕਿਆ
ਤੇ ਇਹ ਖਰਲ ਬਹੁਤ ਕੀਮਤੀ ਸਾਡੇ ਵਾਸਤੇ, ਤੇ ਕੋਈ ਸਾਨੂੰ ਅੱਜ ਕਰੋੜ ਰੁਪਈਆ ਦੇਵੇ, ਖਰਲ ਤਾਂ ਵੀ ਨਹੀਂ ਦੇ ਸਕਦੇ, ਉਹ ਇੰਨਾ
ਅੱਜ ਕੱਲ੍ਹ ਦੇ ਵੈਦਾਂ ਕੋਲ ਤਾਂ ਹੋਏਗਾ ਹੀ ਨਹੀਂ ਇਹ।
ਮਹਾਰਾਜ ਜੀ, ਅੱਜ ਕੱਲ੍ਹ ਦੇ ਵੈਦ ਫਿਰ ਇੱਕ ਆ ਵੀ ਆਪ ਜੀ ਨੇ ਬੜੀ ਵਧੀਆ ਗੱਲ ਕੀਤੀ, ਸਾਰੇ ਕੱਚ ਦੇ ਖਰਲ ਲਈ ਫਿਰਦੇ ਆ। ਇਹ ਤਾਂ ਵੈਦ ਦੀ ਜਾਇਦਾਦ, ਜਿਹੜੀਆਂ ਦੋ ਜਾਇਦਾਦਾਂ ਹੁੰਦੀਆਂ ਜੀ, ਇੱਕ ਗ੍ਰੰਥ ਤੇ ਇੱਕ ਖਰਲ, ਇਹ ਵੈਦ ਦੀ ਮੇਨ ਜਾਇਦਾਦ ਆ। ਇਹ ਖਰਲ ਜਿਹੜਾ ਜੀ, ਇਹ ਸਾਡੇ ਦਾਦਾ ਜੀ ਨੇ ਜੀ ਤਾਂਬਰ ਪੱਥਰ ਦਾ ਖਰਲ ਆ।
ਉਹ ਤਾਂਬੇ ਦਾ।
ਇਹ ਜਿਸ ਪੱਥਰ 'ਚੋਂ ਤਾਂਬਾ ਨਿਕਲਦਾ, ਉਸ ਪੱਥਰ ਦਾ ਖਰਲ ਆ। ਇਹਦੇ 'ਚ ਦਵਾਈ ਬਣਾਉਣ ਦੇ ਬਹੁਤ ਵਧੀਆ ਗੁਣ ਨੇ, ਕਿਉਂਕਿ ਤਾਂਬੇ ਦੀ ਪੁੱਠ ਲੱਗਦੀ ਰਹਿੰਦੀ ਦਵਾਈ ਦੇ ਨਾਲ।
ਕਿਆ ਬਾਤ ਹੈ ਜੀ।
ਤੇ ਜਿਹੜੇ ਕੱਚ ਦੇ ਖਰਲ ਆ, ਮਹਾਰਾਜ ਜੀ, ਮੈਂ ਆਪ ਜੀ ਨੂੰ
ਜੀ।
ਦਰਸ਼ਨ ਕਰਾਉਣਾ ਜੀ। ਇਹ ਜਿਹੜੇ ਖਰਲ ਜਿਹੜੇ ਕੱਚ ਦੇ ਨੇ, ਇਹਨਾਂ ਨੂੰ ਘਸਾਈ ਪੈਂਦੀ ਆ।
ਜੀ।
ਇਹ ਮੈਂ ਹੁਣੇ ਆਪ ਜੀ ਨੂੰ ਦੂਜਾ ਖਰਲ ਮੇਰਾ ਵੇਖੋ, ਉਹ ਘਸਦਾ ਵਾ, ਉਹ ਘਸ ਕੇ ਤੇ ਮਿੱਟੀ ਅੰਦਰ ਜਾਂਦੀ ਆ। ਇਹਨਾਂ ਦੇ ਵਿੱਚ ਘਸਾਈ ਨਹੀਂ ਪੈਂਦੀ। ਇਹ ਬੇਸ਼ਕੀਮਤੀ ਖਰਲ ਨੇ। ਇੱਕ ਤਾਂ ਆਪ ਜੀ ਨੂੰ ਮੈਂ ਚਲੋ ਆਪਾਂ ਚੱਲਦੇ ਦਵਾਈਆਂ ਵਾਲੇ ਕਮਰੇ 'ਚ, ਉੱਥੇ ਵੀ ਤੁਹਾਨੂੰ ਦਿਖਾਉਂਦੇ ਆ ਉਹ ਖਰਲ ਜਿਹੜੇ ਸਾਡੇ ਦਾਦਾ ਜੀ ਦੇ ਹੱਥ ਦੀਆਂ ਲੱਗੀਆਂ ਮਸ਼ੀਨਾਂ, ਲਗਭਗ 50 ਸਾਲ ਪੁਰਾਣੀਆਂ ਸਾਡੀਆਂ ਮਸ਼ੀਨਾਂ ਅੱਜ ਵੀ ਚਾਲੂ ਹਾਲਤ ਦੇ ਨੇ ਤੇ ਅੱਜ ਵੀ ਚੱਲਦੀਆਂ ਪਈਆਂ ਨੇ ਸਾਡੇ ਕੋਲ।
ਤਾਂ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਰਾਣੀਆਂ ਮਸ਼ੀਨਾਂ ਵੀ ਨੇ। ਉਸ ਅਸੀਂ ਕਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਮਸ਼ੀਨਾਂ, ਤੇ ਇਹ ਖਰਲ ਲੈ ਕੇ ਆਏ ਨੇ ਭਾਜੀ।
ਇਹ ਜੀ ਇਹ ਖਰਲ ਕੱਚ ਦਾ ਹੈ, ਲਗਭਗ ਸਾਰੇ ਵੈਦ ਅੱਜ ਕੱਲ੍ਹ ਇਸੇ ਨੂੰ ਲੈ ਕੇ ਇਹਦੀ, ਪਰ ਆਪ ਜੀ ਚੰਗੀ ਤਰ੍ਹਾਂ ਦੇਖੋ ਤੇ ਇਹਦੀ ਘਸਾਈ ਹੁੰਦੀ ਆ।
ਕੁਝ ਕਹਿਣਾ ਚਾਹੁੰਦੇ?
ਇਹ ਕੱਚੇ ਖਰਲ ਹੁੰਦੇ ਨੇ, ਚੀਨੀ ਮਿੱਟੀ ਦੇ ਇਹਨੂੰ ਖਰਲ ਕਿਹਾ ਜਾਂਦਾ। ਜਦ ਕਿ ਆਹ ਜਿਹੜੇ ਖਰਲ ਸਾਡੇ ਚਾਰ ਪੀੜ੍ਹੀਆਂ ਨੇ ਹੰਢਾ ਲਿਆ, ਇਹਦੇ ਅੱਜ ਤੱਕ ਇੱਕ ਸੂਤਰ ਦਾ ਵੀ ਕਿਸੇ ਪਾਸਿਓਂ ਫਰਕ ਨਹੀਂ ਪਿਆ।
ਕਿਆ ਬਾਤ ਹੈ ਜੀ।
ਕਿਉਂਕਿ ਇਹਨੇ ਘਸਣਾ ਨਹੀਂ ਹੈ, ਇਹ ਬੇਸ਼ਕੀਮਤੀ ਖਰਲ ਨੇ। ਇਹ ਤਾਂ 700-800 ਰੁਪਏ ਦਾ ਖਰਲ ਲੈ ਕੇ ਜੀ ਹਰ ਕੋਈ ਵੈਦ ਬਣੀ ਫਿਰਦਾ, ਐਦਾਂ ਵੈਦ ਨਹੀਂ ਬਣਿਆ ਜਾਂਦਾ। ਵੈਦ ਅਸਲ 'ਚ ਉਹ ਹੁੰਦਾ ਜਿਹੜਾ ਹਰ ਇੱਕ ਦਵਾਈ ਦੀ ਪਰਖ ਰੱਖਦਾ ਹੋਵੇ, ਫਿਰ ਦਵਾਈਆਂ ਨੂੰ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਮਾਰਨਾ ਜਾਣਦਾ, ਭਸਮ ਕਰਨਾ ਜਾਣਦਾ ਹੋਵੇ। ਇਹ ਬਾਜ਼ਾਰੋਂ ਦਵਾਈਆਂ ਲੈ ਕੇ ਕੋਈ ਵੈਦ ਨਹੀਂ ਬਣਿਆ ਜਾਂਦਾ। ਪੱਤਰਕਾਰ ਸਾਹਿਬ, ਇਹ ਦਵਾਈਆਂ ਬਹੁਤ ਜ਼ਿਆਦਾ ਵੱਡਾ ਖਜ਼ਾਨਾ ਵਾ। ਆਪ ਜੀ ਨੇ ਹੁਣੇ ਉਹ ਦੇਖਿਆ ਜੀ, ਘੱਟੋ ਘੱਟ ਆਪਣੇ ਕੋਲ 500-600 ਜੜੀ ਬੂਟੀ ਇਸ ਵੇਲੇ ਮੌਜੂਦ ਆ।
ਜੀ।
ਉਹਨਾਂ ਦੀ ਪਛਾਣ ਰੱਖਣੀ, ਉਹਨਾਂ ਤੋਂ ਅਗਾਂਹ ਨੁਸਖੇ ਤਿਆਰ ਕਰਨੇ, ਜਿਸ ਤਰ੍ਹਾਂ ਦਾ ਭੈਣ ਭਰਾ ਨੂੰ ਕੋਈ ਬਿਮਾਰੀ ਹੁੰਦੀ ਆ, ਸਰੀਰਕ ਬਿਮਾਰੀ, ਉਸ ਤਰ੍ਹਾਂ ਦੇ ਨਾਲ ਆਪਾਂ ਉਹਨੂੰ ਨੁਸਖਾ ਤਿਆਰ ਕਰਕੇ ਉਸੇ ਵੇਲੇ ਬਣਾ ਕੇ ਦਿੰਦੇ ਆ।
ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਸਰ ਕਿ 15 ਦਿਨਾਂ ਦੇ ਵਿੱਚ ਤੁਹਾਡੇ ਵਾਲ ਲੰਬੇ ਕਰ ਦਿਆਂਗੇ, 10 ਦਿਨਾਂ ਦੇ ਵਿੱਚ ਤੁਹਾਡੀ ਮਿਰਗੀ ਪਹਿਲੀ ਖੁਰਾਕ ਨਾਲ ਠੀਕ, ਕੋਈ ਬਹੁਤ ਜ਼ਿਆਦਾ ਪੋਸਟਰ ਜਿਹੜੇ ਆ ਉਹ ਵੇਖਣ ਨੂੰ ਮਿਲਦੇ, ਖਾਸ ਕਰ ਪੰਜਾਬ ਦੇ ਵਿੱਚ। ਕਿਵੇਂ ਵੇਖਦੇ ਇਹ ਸਾਰੀਆਂ ਚੀਜ਼ਾਂ ਨੂੰ?
ਪਹਿਲੀ ਗੱਲ ਤਾਂ ਪੱਤਰਕਾਰ ਸਾਹਿਬ ਜੀ ਇਹ ਆ ਕਿ ਇਹ ਸਾਰਾ ਕੁਝ ਪੰਜਾਬ 'ਚ ਹੀ ਕਿਉਂ ਆ, ਬਾਕੀ ਸੂਬਿਆਂ 'ਚ ਕਿਉਂ ਨਹੀਂ ਇਹਨਾਂ ਚੀਜ਼ਾਂ ਦੇ ਦਾਅਵੇ ਇੰਨੇ ਤੁਸੀਂ ਸੁਣਦੇ ਜੋ?
ਜੀ।
ਇੰਸਟਾਗ੍ਰਾਮ ਤੇ ਸਾਰੇ ਆਲ ਓਵਰ ਵਰਲਡ ਦੇ ਵਿੱਚ ਚੱਲਦਾ ਜੀ, ਫੇਸਬੁੱਕ ਚੱਲਦੀ, ਸਿਰਫ ਪੰਜਾਬ ਦੇ ਵੈਦ ਇਹਨਾਂ ਚੀਜ਼ਾਂ ਦੇ ਮਗਰ ਪਏ, ਇਹਨਾਂ ਕੋਲ ਕਿਹੜੀ ਜੜੀ ਬੂਟੀ ਇਸ ਤਰ੍ਹਾਂ ਦੀ ਲੱਗ ਗਈ? ਮਹਾਰਾਜ ਜੀ, ਗੱਲ ਇਹ ਜੇ ਮਿਰਗੀ ਦੀ ਕਰੋ ਜੀ, ਉਹਨਾਂ ਨੇ ਕੰਮ ਸੌਖਾ ਕਰਨਾ, ਉਹਨਾਂ ਨੇ ਐਪਲੈਕਸ ਗੋਲੀ ਹੁੰਦੀ ਜਿਹੜੀ ਇਹਦੀ ਐਂਜ਼ਾਈਟੀ ਵਾਲੀ, ਉਹ ਪੀਸ ਕੇ ਦੇ ਦਿੰਦੇ ਨੇ, ਪਹਿਲੀ ਖੁਰਾਕ ਤੋਂ ਬਾਅਦ ਤਾਂ ਆਪੇ ਸਹੀ ਹੋ ਗਿਆ ਉਹ।
ਜੀ।
ਇਹ ਸਾਰਾ ਕੁਝ ਆਯੁਰਵੇਦ ਦੇ ਵਿੱਚ ਬਹੁਤ ਵੱਡਾ ਖਜ਼ਾਨਾ ਹੈ, ਠੀਕ ਹੁੰਦੇ ਆ। ਇਹਦੇ 'ਚ ਇਹ ਝੁਠਲਾਇਆ ਨਹੀਂ ਜਾ ਸਕਦਾ ਇਸ ਗੱਲ ਨੂੰ ਕਿ ਠੀਕ ਨਹੀਂ ਹੁੰਦਾ, ਪਰ ਸਮਾਂ ਲੱਗਦਾ ਜੀ। ਮਿਰਗੀ ਦੀ ਦਵਾਈ ਅਸੀਂ ਵੀ ਕਰਦੇ ਹਾਂ, ਸਾਲ ਸਾਲ, ਡੇਢ ਡੇਢ ਸਾਲ ਦਵਾਈ ਖਾਣੀ ਪੈਂਦੀ ਆ, ਫਿਰ ਜਾ ਕੇ ਪਰਮਾਤਮਾ ਦੀ ਕਿਰਪਾ ਨਾਲ ਮਰੀਜ਼ ਠੀਕ ਹੁੰਦਾ।
ਜ਼ਰੂਰ ਪੁੱਛਣਾ ਚਾਹਾਂਗਾ, ਇਹ ਸਾਰੀ ਗੱਲਬਾਤ ਜਿਹੜੀ ਤੁਸੀਂ ਕਰ ਰਹੇ ਹੋ, ਕਿਤੇ ਐ ਤਾਂ ਨਹੀਂ ਕਿ ਬਾਕੀਆਂ ਸਾਰਿਆਂ ਨੂੰ ਗਲਤ ਸਾਬਤ ਕਰਕੇ ਕਹਿਣਾ ਕਿ ਯਾਰ ਸਾਡੇ ਕੋਲ ਦਵਾਈ ਲਓ, ਲਾਲ ਸਿੰਘ ਪੰਸਾਰੀ ਹੋਣੀਂ ਤਰਨਤਾਰਨ ਦੇ ਵਿੱਚ ਮੌਜੂਦ ਹੈ, ਆਪਣੇ ਵੱਲ ਖਿੱਚ ਦੇ ਲਈ ਤਾਂ ਨਹੀਂ ਇਹ ਸਾਰੀਆਂ ਗੱਲਾਂ ਹੋ ਰਹੀਆਂ, ਕਿ ਵਾਕਈ ਇਹਨਾਂ ਚੀਜ਼ਾਂ ਤੇ ਪ੍ਰੈਕਟੀਕਲ ਕੋਈ ਗੱਲਾਂ, ਇਹਨਾਂ ਚੀਜ਼ਾਂ ਤੇ ਕੋਈ ਪੜ੍ਹਾਈ, ਇਹਨਾਂ ਚੀਜ਼ਾਂ ਤੇ ਜਿਹੜੀ ਹੈ ਕੋਈ ਤੁਹਾਡੀ ਸਰਚ ਕੀਤੀ ਗਈ ਹੈ?
ਵੇਖੋ ਜੀ, ਮੈਂ ਆਪ ਜੀ ਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ ਜੀ।
ਜੀ।
ਲੋਕੀ ਤਾਂ ਕਰਦੇ ਆ, ਸਾਡੇ ਦਾਦਾ ਜੀ ਰਜਿਸਟਰਡ ਵੈਦ ਸੀਗੇ, ਇਹ ਉਹਨਾਂ ਦਾ ਸਰਟੀਫਿਕੇਟ ਆਪ ਜੀ ਦੇ ਕੋਲ ਆ। ਸਾਡੇ ਪਿਤਾ ਜੀ ਨੇ ਵੀ ਸੇਵਾਵਾਂ ਨਿਭਾਈਆਂ ਲਗਭਗ 40 ਤੋਂ 45 ਸਾਲ ਆਪਣੇ।
ਜੀ।
ਕੁਝ 20 ਕੁ ਸਾਲ ਤਾਂ ਮੈਨੂੰ ਵੀ ਹੋ ਗਏ ਜੀ ਸੇਵਾ ਕਰਦਿਆਂ ਨੂੰ।
ਜੀ।
ਮਹਾਰਾਜ, ਅਸੀਂ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਹਿੰਦੇ ਕਿ ਸਾਡੇ ਕੋਲੋਂ ਦਵਾਈ ਲਓ। ਜਿਸ ਕਿਸੇ ਭੈਣ ਭਰਾ ਨੂੰ ਲੋੜ ਆ, ਜੇ ਸੈਕਸ ਦੀ ਦਵਾਈ ਦੀ ਗੱਲ ਕਰਦੇ ਜਾਂ ਸ਼ੁਕਰਾਣੂ ਘਟਦੇ, ਉਹ ਸੱਤ ਅੱਠ ਚੀਜ਼ਾਂ ਹੁੰਦੀਆਂ ਜੀ, ਮੈਂ ਆਪ ਜੀ ਨੂੰ ਦੱਸ ਦਿੰਦਾ।
ਆਪਦੇ ਲਾਗੋਂ ਸਾਬਤ ਪੰਸਾਰੀ ਤੋਂ ਲਓ ਤੇ ਉਹਨੂੰ ਚੰਗੀ ਤਰ੍ਹਾਂ ਪੀਸ ਕੇ ਤੇ ਜਿਸ ਤਰ੍ਹਾਂ ਵਿਧੀ ਦੱਸਦਾ ਉਸ ਤਰ੍ਹਾਂ ਛਕ ਲਓ ਤੇ ਤੁਹਾਨੂੰ ਕਿਸੇ ਵੀ ਵੈਦ ਕੋਲ ਜਾਣ ਦੀ ਲੋੜ ਨਹੀਂ ਪਊਗੀ। ਤੁਸੀਂ ਆਪਣੇ ਆਪ ਠੀਕ ਹੋ ਨਾ। ਦੇਣਾ ਇਹਨਾਂ ਨੇ ਵੀ ਤੁਹਾਨੂੰ ਇਹੋ ਕੁਛ ਹੀ ਆ, ਸਿਰਫ ਤੁਹਾਨੂੰ ਠੱਗੀ ਜ਼ਿਆਦਾ ਮਾਰਨੀ ਆ। ਉਹ 2-4 ਹਜ਼ਾਰ 'ਚ ਤੁਸੀਂ 2000, 2500 ਦੀ ਦਵਾਈ ਨਾਲ ਠੀਕ ਹੋ ਜਾਣਾ, ਬਾਕੀ ਇਹਨਾਂ ਨੇ ਠੱਗੀ ਜ਼ਿਆਦਾ ਮਾਰ ਲੈਣੀ ਆ।
ਕਿਆ ਬਾਤ ਹੈ। ਉਹ ਮੈਂ ਚਾਹਾਂਗਾ ਜ਼ਰੂਰ ਇਹ ਵੀ ਦੱਸਿਆ ਜਾਵੇ, ਤੁਸੀਂ ਆਪਣੇ ਬਾਰੇ ਤਾਂ ਦੱਸਿਆ ਹੈ ਕਿ ਹੀਰਾ ਸਿੰਘ ਬਾਬਾ ਜੀ ਜਿਹੜੇ ਨੇ ਤਖਤ ਸ੍ਰੀ ਨੰਦੇੜ ਸਾਹਿਬ ਦੇ ਜਥੇਦਾਰ, 25ਵੇਂ ਜਥੇਦਾਰ ਰਹੇ, ਜਿਨ੍ਹਾਂ ਦੇ ਜੋ ਲਗਾਤਾਰ ਜਿਹੜੇ ਲੋਕਾਂ ਦੀ ਸੇਵਾ ਕਰਦੇ ਰਹੇ, ਦੇਸੀ ਦਵਾਈਆਂ ਦੀ ਤੁਸੀਂ ਪੀੜ੍ਹੀ ਦਰ ਪੀੜ੍ਹੀ ਸੇਵਾ ਕਰਦੇ ਆਏ। ਤੇ ਜਦੋਂ ਫਿਰ ਸੋਸ਼ਲ ਮੀਡੀਆ ਖੋਲ੍ਹਦੇ ਸੀਗੇ ਤਾਂ ਤੁਸੀਂ ਦੇਖਦੇ ਸੀਗੇ ਕਿਸੇ ਕੋਲ ਕੋਈ ਪੁਰਾਣਾ ਖਰਲ ਨਹੀਂ, ਕਿਸੇ ਕੋਲ ਕੋਈ ਪੁਰਾਣੀ ਕਿਤਾਬ ਨਹੀਂ, ਤਾਂ ਉਹ ਦੇਖ ਕੇ ਬਾਅਦ ਵਿੱਚ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਲੋਕਾਂ ਨੂੰ ਅਵੇਅਰ ਕੀਤਾ ਜਾਵੇ।
ਬਿਲਕੁਲ ਜੀ, ਇਸੇ ਤਰ੍ਹਾਂ ਮੈਨੂੰ ਤਾਂ ਸਭ ਤੋਂ ਵੱਡਾ ਇਹੋ ਦੁੱਖ ਲੱਗਦਾ ਜੀ ਕਿ ਜਿੰਨਾ ਇਹ ਗੰਦ, ਕਿਉਂਕਿ ਮੇਰੇ ਬੱਚੇ ਵੀ ਸੋਸ਼ਲ ਮੀਡੀਆ ਉਹੀ ਯੂਜ਼ ਕਰਦੇ ਨੇ ਜਿਹੜੇ ਹਰੇਕ ਘਰ 'ਚ ਹੁੰਦਾ। ਉਹ ਜੀ 8 ਇੰਚ ਦਾ ਕਰ ਦਾਂਗੇ, ਜੇ ਕਰ ਦਾਂਗੇ, ਤੇਲ ਲਾ ਲਓ, ਫਲਾਣ ਕਰ ਲਓ। ਭਾਜੀ, ਇਹ ਸਾਰਾ ਕੁਝ ਗ੍ਰੰਥੀ ਨੁਸਖੇ ਨੇ। ਤੇਲ ਵੀ ਜਿਹੜੇ ਤਿਲੇ ਨੇ, ਇਹ ਘੱਟੋ ਘੱਟ 500-500, 400-400 ਸਾਲ ਪੁਰਾਣੇ ਗ੍ਰੰਥਾਂ ਦੇ ਵਿੱਚ ਵੀ ਲਿਖੇ ਹੋਏ ਨੇ। ਇਹ ਕੰਮ ਕਰਦੇ ਨੇ। ਜਿਸ ਤਰ੍ਹਾਂ ਆਪਾਂ ਹੁਣ ਕਹਿ ਦਿੰਦੇ ਕਿ ਲਿੰਗ ਸੁੰਗੜ ਗਿਆ ਜੀ, ਸੁੰਗੜਦਾ ਜੀ ਸ਼ੂਗਰ ਵਾਲੇ ਪੇਸ਼ੈਂਟ ਦਾ ਵਾ, ਕਿਉਂਕਿ ਜਿਹਨੂੰ ਸ਼ੂਗਰ ਜ਼ਿਆਦਾ ਚਿਰ ਰਹਿੰਦੀ, ਫਿਰ ਉਹ ਤੇਲ ਦੇ ਲਾਇਆ ਜਾਂ ਦਵਾਈ ਖਾਧਿਆਂ ਉਹਦਾ ਜਿੰਨੀ ਨਾਰਮਲ ਸਾਈਜ਼ ਸੀਗੀ, ਉਥੋਂ ਤੱਕ ਹੀ ਪਹੁੰਚ ਸਕਦਾ। ਇਹ ਨਹੀਂ ਕਿ ਉਹਦੇ ਤੋਂ ਜ਼ਿਆਦਾ ਵੱਡਾ ਹੋ ਜਾਊਗਾ। ਇੱਕ ਪੱਤਰਕਾਰ ਸਾਹਿਬ, ਮੈਨੂੰ ਦੋ ਗੱਲਾਂ ਦਾ ਜਵਾਬ ਦਿੱਤਾ ਜਾਵੇ, ਮੈਂ ਤੁਹਾਡੇ ਤੋਂ ਸਵਾਲ ਕਰਦਾ। ਤੁਸੀਂ ਦੱਸੋ, ਤੁਹਾਡਾ ਨੱਕ ਵੱਧ ਸਕਦਾ? ਤੁਹਾਡੇ ਕੰਨ ਲੰਮੇ ਹੋ ਸਕਦੇ ਆ? ਜੇ ਇਹ ਚੀਜ਼ਾਂ ਦੋਵੇਂ ਕੋਈ ਬੰਦਾ ਲੰਮੇ ਕਰ ਦੇਵੇ ਤਾਂ ਮੈਂ ਕਹਿੰਦਾ ਉਹ ਵੀ ਲੰਮਾ ਹੋ ਜਾਊਗਾ ਜੀ। ਜੇ ਉਹ ਲੰਮਾ ਹੋ ਸਕਦਾ, ਫਿਰ ਕੰਨ ਤੇ ਨੱਕ ਕਿਉਂ ਨਹੀਂ ਲੰਮਾ ਹੋ ਸਕਦਾ? ਹੈ ਤਾਂ ਉਹਦੇ 'ਚ ਵੀ ਹੱਡੀ ਨਹੀਂ ਨਾ, ਤੇ ਉਹ ਵੀ ਲੰਮਾ ਹੋਣਾ ਚਾਹੀਦਾ, ਕਰਕੇ ਵਿਖਾਵੇ ਕੋਈ। ਇਹ ਭਾਜੀ ਸਿਰਫ ਤੇ ਸਿਰਫ ਲੋਕਾਂ ਦੇ ਦਿਮਾਗ 'ਚ ਅੱਜ ਕੱਲ੍ਹ ਜੀ ਸਭ ਤੋਂ ਵੱਡੀ ਗੱਲ ਹੈ, ਡਰਾਵਾਂਗੇ ਤੇ ਪੈਸੇ ਲਵਾਂਗੇ। ਜਿੰਨਾ ਲੋਕਾਂ ਨੂੰ ਡਰਾਇਆ ਜਾਂਦਾ, ਓਨੇ ਵੱਧ ਪੈਸੇ ਉਹ ਦਿੰਦਾ।
ਜੀ, ਮੈਂ ਚਾਹਾਂਗਾ ਉਹ ਚੀਜ਼ਾਂ ਜ਼ਰੂਰ ਦੱਸੀਆਂ ਜਾਣ ਜਿਹੜੀਆਂ ਤੁਸੀਂ ਲੋਕਾਂ ਨੂੰ ਅਵੇਅਰ ਵਾਸਤੇ ਵੀ ਤਾਂ ਦੱਸ ਹੀ ਰਹੇ ਹੋ ਵੀ ਜਿਹੜੀਆਂ ਤੁਸੀਂ ਨੇੜਲੇ ਪੰਸਾਰੀ ਕੋਲੋਂ ਲੈ ਕੇ ਘਰੇ ਬਣਾ ਕੇ ਠੀਕ ਰਹਿ ਸਕਦੇ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਜੀ ਇੱਕ ਗੱਲ ਮੈਂ ਬੇਨਤੀ ਦੇ ਰੂਪ 'ਚ ਕਰਨਾ ਚਾਹੂੰਗਾ ਕਿ ਸਮਾਨ ਜਿਹੜਾ ਵੀ ਹੈ ਨਾ, ਸਾਰਾ ਸਾਬਤ ਲੈਣਾ ਤੇ ਆਪਣੇ ਹੱਥੀਂ ਪੀਸਣਾ, ਕਿਉਂਕਿ ਪੀਸੀ ਦਵਾਈ ਤੇ ਮੁੰਨੇ ਸਾਧੂ ਦਾ ਕੋਈ ਬੰਦਾ ਭੇਦ ਨਹੀਂ ਲਾ ਸਕਦਾ ਇਹਨਾਂ 'ਚ ਹੈ ਕੀ ਆ। ਜੀ। ਸਭ ਤੋਂ ਪਹਿਲਾਂ ਜੀ, ਸਭ ਤੋਂ ਉੱਤਮ ਚੀਜ਼ ਹੈ ਜੀ ਸਫੇਦ ਮੁਸਲੀ, ਜੀ। ਸਾਲਮ ਮਿਸ਼ਰੀ, ਜੀ। ਸਾਲਮ ਪੰਜਾ, ਅਸ਼ਵਗੰਧਾ, ਜੀ। ਸ਼ਤਾਵਰ, ਕੌਂਚ ਦੇ ਬੀਜ ਤੇ ਭਖੜਾ, ਜਿਹਨੂੰ ਗੋਖਰੂ ਵੀ ਕਹਿ ਦਿੰਦੇ ਆਪਾਂ। ਜੀ। ਤੇ ਇਹ ਜਿਹੜੀਆਂ ਚੀਜ਼ਾਂ ਤੇ ਇੱਕ ਤਾਲ ਮਖਾਣਾ ਜੀ, ਇਹ ਚੀਜ਼ਾਂ ਆਪ ਜੀ 50-50 ਗ੍ਰਾਮ ਸਾਰਾ ਲਗਭਗ ਲੈ ਕੇ ਸਮਾਨ ਪੀਸ ਕੇ ਇਹਦੇ ਵਿੱਚ 200 ਗ੍ਰਾਮ ਨਾਲ ਮਿਸ਼ਰੀ ਪਾ ਲਓ ਧਾਗੇ ਵਾਲੀ। ਅੱਧਾ ਚਮਚ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ, ਰੋਟੀ ਖਾਣ ਤੋਂ ਬਾਅਦ ਦੁੱਧ ਦੇ ਨਾਲ ਛਕਣਾ ਜੀ। ਮੈਂ ਇਸ ਚੀਜ਼ ਦਾ ਦਾਅਵਾ ਕਰਦਾ, ਨਾ ਤਾਂ ਧਾਤ, ਸਪਨ ਦੋਸ਼, ਨਾ ਹੀ ਮਰਦਾਨਾ ਕਮਜ਼ੋਰੀ ਜਿੰਨੀ ਵੀ ਆ। ਤੇ ਉਸ ਤੋਂ ਬਾਅਦ ਮਹਾਰਾਜ ਜੀ ਸ਼ੂਗਰ ਤੋਂ ਆਈ ਕਮਜ਼ੋਰੀ ਵੀ ਠੀਕ ਕਰਦੀ ਏ। ਤੇ ਜਿਸ ਬੱਚੇ ਦੇ ਜਾਂ ਜਿਸ ਵੀਰ ਦੇ ਸ਼ੁਕਰਾਣੂ ਘੱਟ ਨੇ, ਬੱਚਾ ਨਹੀਂ ਪੈਦਾ ਹੋ ਰਿਹਾ, ਉਹ ਵੀ ਗਰੰਟੀ ਨਾਲ ਇਸੇ ਨਾਲ ਠੀਕ ਹੋ ਜਾਂਦਾ। ਲੋਕਾਂ ਨੇ ਕੱਢਣਾ ਤੇ ਅੱਜ ਮੈਨੂੰ ਬਦਦੁਆਵਾਂ ਹੀ ਦੇਣੀਆਂ, ਕਿਉਂਕਿ ਸਾਰਾ ਭੇਦ ਮੈਂ ਅੱਜ ਖੋਲ੍ਹ ਦਿੱਤਾ। ਪਰ ਮੈਨੂੰ ਇਹ ਹੈ ਕਿ ਮੇਰੇ ਜਿਹੜੇ ਬਾਕੀ ਬੱਚੇ ਨੇ ਸਾਰੇ ਭੈਣ ਭਰਾ, ਉਹ ਠੀਕ ਹੋ ਜਾਣ ਤੇ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ ਦੇਵੇ।
ਕਿਆ ਬਾਤ ਹੈ ਜੀ। ਸੋ ਅੰਤ ਵਿੱਚ ਕੋਈ ਮੈਸੇਜ ਜਿੰਨੇ ਵੀ ਸੋਸ਼ਲ ਮੀਡੀਆ ਤੁਹਾਨੂੰ ਸੁਣ ਰਹੇ ਨੇ, ਕਿਉਂਕਿ ਬਹੁਤ ਸਾਰੇ ਜੇ ਕੱਲ ਸੋਸ਼ਲ ਮੀਡੀਆ ਦੇ ਵੇਖੇ ਬਹੁਤ ਤਰ੍ਹਾਂ, ਜੇ ਮੰਨ ਲਓ ਕੇਸਰ ਹੈ ਤਾਂ ਉਹ ਵੀ ਦੋ ਤਰ੍ਹਾਂ ਦਾ ਆ ਗਿਆ। ਪਛਾਣ ਕੋਈ ਦੱਸਣੀ ਚਾਹੋਗੇ? ਵੈਦ ਦੀ ਪਛਾਣ ਵੀ ਕਹਿੰਦੇ ਇਹੀ ਹੁੰਦੇ ਆ, ਇਹ ਕਹਿੰਦੇ ਕਿ ਵੈਦ ਦੀ ਪਛਾਣ ਵੀ ਇਹ ਦੂਰੋਂ ਜੜੀ ਬੂਟੀ ਵੇਖ ਕੇ ਦੱਸਦੇ ਵੀ ਅਸਲੀ ਹੈ ਕਿ ਨਕਲੀ। ਇਹਦੇ ਬਾਰੇ ਜ਼ਰੂਰ ਗੱਲਬਾਤ ਕਰਿਓ ਜੀ।
ਬਿਲਕੁਲ ਮਹਾਰਾਜ ਜੀ, ਕੇਸਰ ਜਿਹੜਾ ਨਾ ਦੋ ਤਰ੍ਹਾਂ ਦਾ ਨਹੀਂ ਜੀ, ਕਈ ਤਰ੍ਹਾਂ ਦਾ ਆ ਗਿਆ।
ਕਿਆ ਬਾਤ ਹੈ ਜੀ।
ਕਿਉਂਕਿ ਇੱਕ ਤਾਂ ਕਾਗਜ਼ ਤੋਂ ਬਣਦਾ, ਜਿਹੜਾ ਓਰੀਜਨਲ ਕੇਸਰ ਹੈ ਜੀ, ਉਹਦੀ ਪਛਾਣ ਮੈਂ ਆਪ ਜੀ ਨੂੰ ਇਹ ਦੱਸਣੀ ਚਾਹੂੰਗਾ, ਕਿਉਂਕਿ ਇਹ ਪੱਤੇ ਦੇ ਵਿੱਚੋਂ ਨਿਕਲਦਾ। ਇਹਦੇ ਵਿੱਚ ਤੁਸੀਂ ਗੌਰ ਨਾਲ ਦੇਖੋਗੇ ਨਾ, ਇਹਦਾ ਸਿਰਾ ਮੋਟਾ ਹੁੰਦਾ ਤੇ ਪੂਛ ਪਤਲੀ ਹੁੰਦੀ। ਪੂਛ ਦਾ ਕਲਰ ਤੇ ਸਿਰੇ ਦਾ ਕਲਰ ਦੇ ਵਿੱਚ ਹਮੇਸ਼ਾ ਫਰਕ ਹੁੰਦਾ, ਕਿ ਉਹ ਹਲਕਾ ਯੈਲੋਪਨ ਚ ਹੁੰਦਾ। ਜਦੋਂ ਉਹਨੂੰ ਨਕਲੀ ਕੇਸਰ ਨੂੰ ਰੰਗ ਲਾ ਕੇ ਬਣਾਵਾਂਗੇ ਤੇ ਉਹ ਇੱਕੋ ਰੰਗ ਬਣਨਾ ਜੀ, ਉਹ ਦੋ ਰੰਗ ਨਹੀਂ ਹੋ ਸਕਦੇ।
ਕਿਆ ਬਾਤ ਹੈ ਜੀ।
ਇਸ ਕਰਕੇ ਆਪਣੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ 2-2 ਕਿਲੋ ਕੇਸਰ ਆਉਂਦਾ ਤੇ ਵਾਹਿਗੁਰੂ ਦੀ ਬੜੀ ਮਿਹਰ ਆ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੋਹਣਾ ਪ੍ਰਸ਼ਾਦਾ ਮਿਲਦਾ ਜੀ। ਉਸ ਗੁਰੂ ਸਾਹਿਬ ਨੇ ਦਾਸ ਤੇ ਬੜੀ ਮਿਹਰ ਭਰਿਆ ਹੱਥ ਰੱਖਿਆ
ਤੁਸੀਂ ਨਹੀਂ ਕਦੀ ਇਹ ਕੋਈ ਵੀਡੀਓ ਪਾਈ ਆਪਣੇ ਇੰਸਟਾਗ੍ਰਾਮ ਤੇ ਵੀ ਆ ਜਾਓ ਵੀ 5, 7, 10 ਦਿਨ ਚ, 15 ਦਿਨਾਂ ਚ ਆਪਾਂ ਤੁਹਾਨੂੰ ਠੀਕ ਕਰ ਦਿਆਂਗੇ?
ਮਹਾਰਾਜ ਜੀ, ਇਦਾਂ ਦੀ ਵੀਡੀਓ ਪਾ ਕੇ ਮੈਂ ਤਾਂ ਪਹਿਲੀ ਗੱਲ ਤਾਂ ਇਹ ਤੇ ਸੱਚ ਬੋਲਾਂਗੇ, ਝੂਠਾ ਦਾਅਵਾ ਕਿੱਦਾਂ ਕਰਾਂਗੇ?
ਕਿਆ ਬਾਤ।
ਤੇ ਜੇ ਪਾ ਕੇ ਤੇ ਉੱਤੇ ਜਾ ਕੇ ਮੈਂ ਆਪਣੀ ਬੱਚੀ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਕਿੱਦਾਂ ਛਕੂੰਗਾ? ਮੈਨੂੰ ਇਹ ਗੱਲ ਚਿੰਤਾ ਕਰਨ ਵਾਲੀ, ਚਿੱਥਣ ਵਾਲੀ ਗੱਲ ਆ। ਤੁਸੀਂ ਦੱਸੋ, ਜਿਹੜਾ ਬੰਦਾ ਇੰਨਾ ਗੰਦ ਬੋਲਦਾ, ਉਹ ਆਪਣੇ ਘਰ ਦੇ ਵਿੱਚ ਬਹਿ ਕੇ ਇੱਕ ਸਿਰਫ ਪੈਸਾ ਹੀ ਮੁੱਖ ਰੱਖ ਲਿਆ ਕਿ ਜੋ ਮਰਜ਼ੀ ਮੂੰਹ ਚ ਆਉਂਦਾ ਆਪਾਂ ਬੋਲੀ ਜਾਂਦੇ ਆ।
ਜੀ।
ਘੋੜੇ ਦੇ ਮੂੰਹ 'ਚ ਵੀ ਲਗਾਮ ਹੁੰਦੀ ਆ, ਬੰਦਿਆਂ ਦੇ ਮੂੰਹ 'ਚ ਵੀ ਲਗਾਮ ਚਾਹੀਦੀ ਆ, ਪੱਤਰਕਾਰ ਸਾਹਿਬ।
ਕਿਆ ਬਾਤ ਹੈ ਜੀ।
ਕਿਉਂਕਿ ਸਾਰਾ ਕੁਝ ਆਪਾਂ ਇੱਕ ਸਿਰਫ ਪੈਸਾ ਕਮਾਉਣ ਕਰਕੇ ਇੰਨੀ ਗੰਦ ਬੋਲੀ ਜਾਂਦੇ। ਇਹੋ ਜਿਹੀ ਗੱਲ ਤਾਂ ਹੁਣ ਤਾਂ ਚਲੋ ਥੋੜ੍ਹਾ ਜਿਹਾ ਯੁੱਗ ਪਲਟ ਗਿਆ। ਮੇਰੇ ਵਿਆਹ ਨੂੰ ਜੀ ਕੋਈ ਲਗਭਗ 20 ਸਾਲ ਹੋ ਗਿਆ, ਉਦੋਂ ਇਹੋ ਜਿਹੀ ਗੱਲ ਮੀਆਂ ਬੀਬੀ ਥੋੜ੍ਹੀ ਸੰਗ ਨਾਲ ਕਰਦੇ। ਉਸ ਤੋਂ ਪਹਿਲਾਂ ਆਪਣੇ ਵੱਡੇ ਵਡੇਰੇ ਤੇ ਬਹੁਤੇ ਸੰਗ ਨਾਲ ਕਰਦੇ ਸੀ। ਹੁਣ ਜਿੰਨੀਆਂ ਗੱਲਾਂ ਕਰਦੇ, ਇਹਦਾ ਨਾਂ ਹੀ ਨਹੀਂ ਕੋਈ ਲੈਂਦਾ ਸੀ, ਜਿੰਨੀਆਂ ਇਹ ਬਕਵਾਸ ਕਰੀ ਜਾਂਦੇ ਨੇ।
ਜੀ।
ਇੱਕ ਦੱਸੋ, ਸਿਰਫ ਤੇ ਸਿਰਫ ਇੱਕ ਇਹੋ ਗੱਲ ਦਾ ਮਸਲਾ ਰਹਿ ਗਿਆ ਆਪਣਾ ਕਿ ਸਿਰਫ ਇਹ ਸੈਕਸ ਦੀ ਦਵਾਈ ਵੈਦ ਕੋਲ ਰਹਿ ਗਈ, ਬਾਕੀ ਦਵਾਈਆਂ ਕਿੱਥੇ ਚਲ ਗਈਆਂ?
ਬਾਕੀ ਕਿੱਥੇ ਚਲੇ ਗਏ?
ਇਹ ਵੈਦ ਸਿਰਫ ਸੈਕਸ ਦੀ ਦਵਾਈਆਂ ਦੀ ਗੱਲ ਕਰੀ ਜਾਂਦੇ ਆ। ਤੁਸੀਂ ਜਿੰਨਾਂ ਚੀਜ਼ਾਂ ਮੈਂ ਆਪ ਜੀ ਨੂੰ ਦੱਸਤੀਆਂ, ਇਹੋ ਚੀਜ਼ਾਂ ਪਾਉਂਦੇ ਨੇ। ਉਹ ਕੋਈ ਇੱਕ ਕਹਿੰਦਾ ਮੈਂ ਜੇ ਕਰਤਾ, ਮੈਂ ਉਹ ਕਰਤਾ, ਓਹਲੇ ਛਿੱਪੇ 'ਚ ਮਹਾਰਾਜ ਕਿਹੜੀਆਂ ਗੋਲੀਆਂ ਪੀ ਕੇ ਦੇਈ ਜਾਂਦੇ, ਇਹ ਤਾਂ ਵਾਹਿਗੁਰੂ ਹੀ ਜਾਣਦਾ।
ਜੀ, ਜੇ ਪੂਰੀ ਗੱਲਬਾਤ ਮੁਤਾਬਕ ਜੇ ਮੈਂ ਗੱਲ ਕਰਾਂ ਤੇ ਸੋਸ਼ਲ ਮੀਡੀਆ ਤੇ ਉਹਨਾਂ ਵੀਡੀਓ ਦਾ ਮਤਲਬ ਸਿਰਫ ਇਹੋ ਆ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਦਿਮਾਗ 'ਚ ਉਹ ਗੱਲ ਬਿਠਾ ਕੇ ਉਹ ਡਰ ਪਾਇਆ ਜਾਵੇ ਤੇ ਉਹ ਡਰ ਦੇ ਨਾਲ ਕਿਤੇ ਨਾ ਕਿਤੇ ਆਪਣੇ ਆਪ ਵੀਕ ਹੋ ਕੇ ਸਾਡੇ ਕੋਲ ਆ ਜਾਣ।
ਬਿਲਕੁਲ ਜੀ, ਉਹ ਪੈਸੇ, ਬਸ ਪੈਸੇ ਦੀ ਖੇਡ ਰਹਿ ਗਈ ਹੈ ਜੀ।
ਕਿਆ ਬਾਤ ਹੈ ਜੀ। ਸੋ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਲੋਕਾਂ ਤੱਕ ਇਹ ਸਹੀ ਜਾਣਕਾਰੀ ਪਹੁੰਚਾਉਣ ਦੇ ਲਈ ਵੈਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਹਾਰਾਜ ਜੀ, ਆਪ ਜੀ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ।
ਜੀ, ਜੀ, ਜੀ।
ਜੇ ਮੇਰੇ ਕਰਕੇ ਕਿਤੇ ਇਸ ਮੇਰੀ ਵੀਡੀਓ ਦੇ ਨਾਲ ਦੋ ਬੰਦੇ ਵੀ ਕਿਤੇ ਬਚ ਗਏ ਤੇ ਮੈਂ ਸਮਝੂੰਗਾ ਕਿ ਮੇਰਾ ਬੋਲਿਆ ਸਫਲ ਹੋ ਗਿਆ।
ਕਿਆ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਤਰਨਤਾਰਨ ਦੇ ਵਿੱਚ ਲਾਲ ਸਿੰਘ ਜੀ ਪੰਸਾਰੀ ਹੋਣੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਦੱਸਿਆ ਕਿ ਕਿਵੇਂ ਸੋਸ਼ਲ ਮੀਡੀਆ ਤੇ ਜਿਹੜਾ ਹੈ ਉਹ ਕਈ ਵੈਦਾਂ ਵੱਲੋਂ, ਸਾਰਿਆਂ ਵੱਲੋਂ ਨਹੀਂ, ਬਹੁਤ ਸਾਰੇ ਵੈਦਾਂ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਬਹੁਤ ਸਾਰੇ ਉਹਨਾਂ ਗੱਲਾਂ ਦੇ ਵੀ ਜਿਹੜੇ ਨੇ ਉਹ ਜਵਾਬ ਦਿੱਤੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ, ਆਪਣਾ ਸੁਝਾਅ ਵੀ ਜ਼ਰੂਰ ਦਿਓ, ਕਮੈਂਟ ਬਾਕਸ ਦੇ ਵਿੱਚ ਵੀ ਆਪਣਾ ਸੁਝਾਅ ਜ਼ਰੂਰ। ਮੈਂ ਮਾਫੀ ਚਾਹੁੰਦਾ, ਲਾਸਟ ਦੇ ਵਿੱਚ ਆਪਣਾ ਨੰਬਰ ਜ਼ਰੂਰ ਦਿਓ ਜੀ, ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ।
ਵਾਹਿਗੁਰੂ ਜੀ, 86998 57000।
ਜੀ। ਇੱਕ ਵਾਰ ਫਿਰ ਬੋਲ ਦਿਓ ਜੀ।
86998 57000।
ਜੀ। ਕੀ ਬਾਤ ਹੈ ਜੀ। ਸੋ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।